ਵਾਸਤੇ ਸੁੱਖ ਹੋ ਜਾਂਦਾ ਵਾ। ਸਰਵਾਈਕਲ ਕੋਈ ਵੱਡੀ ਗੱਲ ਨਹੀਂ ਆ, ਪਰ ਤੰਗ ਵੀ ਬਹੁਤ ਕਰਦੀ ਹੈ ਜਿਹੜੇ ਪੇਸ਼ੈਂਟ ਨੂੰ ਹੈਗੀ ਆ। ਤੁਸੀਂ ਇੱਕ ਵਾਰੀ ਆਓ ਤਾਂ 15 ਮਿੰਟਾਂ ਦੇ ਵਿੱਚ ਗਰੰਟੀ ਆ ਠੀਕ ਕਰਨ ਦੀ।
ਹੋਤੀ ਸੀ, ਸਰਵਾਈਕਲ ਸੀ।
ਅੱਛਾ ਅੱਛਾ।
ਤੇ ਮੈਂ 4-5 ਦਿਨ ਪਹਿਲਾਂ ਆਈ ਸੀ ਤੇ ਭਾਜੀ ਉਹਨਾਂ ਨੇ ਸਰਵਾਈਕਲ ਕੱਟਿਆ ਵਾ ਤੇ ਮੈਨੂੰ ਬਹੁਤ ਫਰਕ ਹੈ, ਠੀਕ ਆ ਮੈਂ।
ਕੋਈ ਦਵਾਈ ਵੀ ਦਿੱਤੀ ਨਾਲ ਇਹਨਾਂ?
ਨਹੀਂ, ਦਵਾਈ ਨਹੀਂ, ਇੱਕ ਸਿਰਫ ਪਾਊਚ ਹੀ ਦਿੱਤੇ ਪੀਣ ਵਾਸਤੇ, ਬਾਕੀ ਦਵਾਈ ਕੋਈ ਨਹੀਂ ਦਿੱਤੀ।
ਦੇਖੋ ਮਹਾਰਾਜ ਦਾ।
ਕਿਸ ਤਰ੍ਹਾਂ ਇਲਾਜ ਕਰਦੇ ਪਏ?
ਸਹੀ ਹੋਣ ਡਿਆ ਅੱਜ ਤੋਂ, ਹੁਣ ਤਾਂ ਮੈਨੂੰ ਬਿਲਕੁਲ ਸਹੀ ਲੱਗਦਾ ਵੀ ਜਿੱਦਾਂ ਬਿਲਕੁਲ ਹੀ ਸਹੀ ਹੋ ਗਈ ਹੈ।
ਹੁਣ ਕਿੱਦਣ ਆਉਣ ਨੂੰ ਕਿਹਾ ਤੁਹਾਨੂੰ ਉਹਨਾਂ ਨੇ?
10 ਦਿਨ ਬਾਅਦ।
ਠੀਕ।
ਹਾਂਜੀ, ਹੋ ਸਕਦਾ ਤਕਲੀਫ ਜ਼ਿਆਦਾ ਹੋਏ ਤਾਂ ਭਾਜੀ ਪਹਿਲਾਂ ਵੀ ਆ ਸਕਦੇ ਆ।
ਹਾਂ, ਕੋਈ ਤਕਲੀਫ ਨਹੀਂ ਹੋਏਗੀ।
ਸੋ ਡਾਕਟਰ ਸਾਹਿਬ, ਤੁਹਾਡਾ ਤੇ ਸਵਾਗਤ ਹੈ ਪਹਿਲਾਂ ਪ੍ਰੋਗਰਾਮ 'ਚ।
ਧੰਨਵਾਦ ਸਾਰਿਆਂ ਦਾ ਜੀ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਸਰਵਾਈਕਲ, ਜਿੱਦਾਂ ਅੱਜਕੱਲ੍ਹ ਪ੍ਰੋਬਲਮ ਬੜੀ ਵੱਧਦੀ ਜਾਂਦੀ ਹੈ, ਤੁਸੀਂ ਦਾਅਵਾ ਕਰਦੇ ਹੋ ਵੀ 15 ਮਿੰਟਾਂ 'ਚ ਮੈਂ ਠੀਕ ਕਰ ਦਿੰਦਾ, ਕਿਸ ਤਰ੍ਹਾਂ ਕਰਦੇ ਹੋ?
ਦੇਖੋ ਜੀ, ਸਰਵਾਈਕਲ ਸਰੀਰ ਦੇ ਵਿੱਚ ਕੈਲਸ਼ੀਅਮ ਘਟਣ ਨਾਲ, ਜਿਹੜੀ ਖੁਸ਼ਕੀ ਹੈ ਸਰੀਰ ਦੀ, ਉਹਦੇ ਨਾਲ ਆਪਾਂ ਜ਼ਿਆਦਾ ਝੁੱਕ ਕੇ ਕੰਮ ਕਰਦੇ ਹਾਂ ਜਾਂ ਕੋਈ ਜ਼ਿਆਦਾ ਵਜਨ ਵਾਲਾ ਕੰਮ ਕਰਦੇ ਹਾਂ ਜਾਂ ਨਿਉ ਕੇ ਆਪਾਂ ਜ਼ਿਆਦਾ ਮੋਬਾਈਲ ਵੇਖਦੇ ਹਾਂ, ਤੇ ਉਹ ਹੱਡੀ ਇੱਕ S1, S2 ਤੇ S3, ਇਹਨਾਂ ਚੋਂ ਕੋਈ ਵੀ ਬਾਹਰ ਆ ਜਾਂਦੀ ਹੈ ਧੌਣ ਦੇ ਪਿਛਲੇ ਪਾਸੇ, ਤੇ ਉਹਦੇ ਨਾਲ ਨਾੜਾਂ ਖਿੱਚ ਹੋ ਜਾਂਦੀਆਂ, ਜੋ ਕਿ ਮੋਢੇ ਵੀ ਦਰਦ ਕਰਨ ਲੱਗ ਜਾਂਦੇ ਆ ਤੇ ਪਿੱਛੋਂ ਫਰ ਵੀ ਦਰਦ ਕਰਨ ਲੱਗ ਜਾਂਦੇ ਆ ਔਰ ਉਹਦੇ ਨਾਲ ਸਿਰ ਨੂੰ ਦਰਦ ਹੁੰਦੀ ਰਹਿੰਦੀ ਆ। ਸਰਵਾਈਕਲ ਉਹ ਇੱਕ ਹੱਡੀ ਹੁੰਦੀ ਹੈ ਬਾਹਰ ਨੂੰ ਆਈ, ਉਹਨੂੰ ਇੱਕ ਛੋਟੇ ਜਿਹੇ ਝਟਕੇ ਦੇ ਨਾਲ ਅਸੀਂ ਉਹਨੂੰ ਅੰਦਰ ਕਰ ਦਿੰਦੇ ਆ, ਉਹਨੂੰ ਸਦਾ ਵਾਸਤੇ ਸੁੱਖ ਹੋ ਜਾਂਦਾ ਵਾ। ਸਰਵਾਈਕਲ ਕੋਈ ਵੱਡੀ ਗੱਲ ਨਹੀਂ ਆ, ਪਰ ਤੰਗ ਵੀ ਬਹੁਤ ਕਰਦੀ ਹੈ ਜਿਹੜੇ ਪੇਸ਼ੈਂਟ ਨੂੰ ਹੈਗੀ ਆ। ਤੁਸੀਂ ਇੱਕ ਵਾਰੀ ਆਓ ਤਾਂ 15 ਮਿੰਟਾਂ ਦੇ ਵਿੱਚ ਗਰੰਟੀ ਆ ਠੀਕ ਕਰਨ ਦੀ।
ਤੇ ਕੀ ਕਾਰਨ ਕੀ ਹੈ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਆਮ ਪੈ ਜਾਂਦੀ ਹੈ?
ਸਰਵਾਈਕਲ ਦੇਖੋ ਜੀ, ਜ਼ਿਆਦਾ ਝੁੱਕ ਕੇ ਕੰਮ ਕਰਨਾ, ਸਰੀਰ ਦੇ ਵਿੱਚ ਕਮਜ਼ੋਰੀ ਆ, ਉਨੀ ਜਾਨ ਨਹੀਂ ਹੈਗੀ ਜਿੰਨਾ ਆਪਾਂ ਜ਼ੋਰ ਲਾ ਲੈਂਦੇ ਆ, ਤੇ ਉਹ ਖੁਸ਼ਕੀ ਹੱਡੀਆਂ ਦੀ ਕਾਰਨ ਉਹ ਹੱਡੀ ਇੱਕ ਬਾਹਰ ਆ ਜਾਂਦੀ ਆ। ਉਹ ਬਾਹਰ ਆਉਣ ਦੇ ਨਾਲ ਆਪਣੀਆਂ ਨਾੜਾਂ ਖਿੱਚੀਆਂ ਜਾਂਦੀਆਂ ਵਾ, ਜਿਹੜੀਆਂ ਕਿ ਉੱਥੋਂ S2 ਜਾਂ S3 ਤੋਂ ਨਾੜਾਂ ਮੋਢਿਆਂ ਨੂੰ ਜਾਂਦੀਆਂ ਨੇ, ਉਹ ਖਿੱਚੀਆਂ ਜਾਂਦੀਆਂ ਔਰ ਸਿਰ ਦੀ ਜਿਹੜੀ ਨਾੜ ਉਹ ਖਿੱਚ ਹੋ ਜਾਂਦੀ ਆ, ਤੇ ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਸੋ ਮਰੀਜ਼ ਨੂੰ ਕਿਸ ਤਰ੍ਹਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ?
ਮਰੀਜ਼ ਨੂੰ ਦੇਖੋ ਜੀ, ਆਪਣੇ ਇਹ ਤਾਂ ਕੁਦਰਤੀ ਹੈ, ਜਦੋਂ ਜ਼ਿਆਦਾ ਜ਼ੋਰ ਲਾਉਂਦਾ ਉਹ ਸਰੀਰ 'ਚ ਪੂਰੀ ਜਾਨ ਨਹੀਂ ਆ ਤੇ ਹੱਡੀ ਬਾਹਰ ਆ ਜਾਂਦੀ ਆ, ਤੇ ਉਹਦਾ ਉਹਨਾਂ ਨੂੰ ਝੁੱਕ ਕੇ ਜ਼ਿਆਦਾ ਕੰਮ ਨਹੀਂ ਕਰਨਾ ਚਾਹੀਦਾ। ਜੇ ਕਰਨਾ ਵੀ ਆ ਤੇ ਉਹ ਖੁਰਾਕ ਵੀ ਪੂਰੀ ਚਾਹੀਦੀ ਆ। ਸਰੀਰ ਦੇ ਅੰਦਰ ਚਿਕਨਾਹਟ ਨਾ ਹੋਣ ਦੇ ਕਾਰਨ ਇੱਕ ਪਿੱਛੋਂ S3 ਦੇ ਲਾਗੇ ਹੱਡੀ ਬਾਹਰ ਆ ਜਾਂਦੀ ਆ, ਤੇ ਜੋ ਕਿ ਅਸੀਂ ਇੱਕ ਛੋਟੇ ਜਿਹੇ ਝਟਕੇ ਦੇ ਨਾਲ ਉਹਨੂੰ ਅੰਦਰ ਕਰ ਦਿੰਦੇ ਆ। ਮੋਢਿਆਂ ਦੀ ਜਕੜਨ, ਫਰਾਂ ਦੀ ਜਕੜਨ ਤੇ ਔਰ ਸਿਰ ਦੀ ਜਕੜਨ ਜਾਂ ਚੱਕਰ ਆਉਣੇ, ਉਹ ਠੀਕ ਹੋ ਜਾਂਦੇ ਆ। ਉਹ ਬਿਲਕੁਲ 15 ਮਿੰਟਾਂ 'ਚ ਠੀਕ ਕੀਤੇ ਜਾਂਦੇ ਆ।
ਕਿਸ ਤਰ੍ਹਾਂ ਦੇ ਮਰੀਜ਼ ਆ ਰਹੇ ਤੁਹਾਡੇ ਕੋਲ ਹੁਣ?
ਆਹ ਦੇਖੋ ਜੀ, ਉਹ ਤੁਹਾਡੇ ਸਾਹਮਣੇ ਪੇਸ਼ੈਂਟ ਨੇ, ਇਹਨਾਂ ਨੂੰ ਪੁੱਛ ਲਓ ਤੁਸੀਂ ਤੁਹਾਨੂੰ ਕੀ ਪ੍ਰੋਬਲਮ ਸੀਗੀ।
ਸੋ ਅਸੀਂ ਇੱਥੇ ਪੇਸ਼ੈਂਟ ਵੀ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕੀ ਪ੍ਰੋਬਲਮ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਥੋਂ ਆਏ ਤੁਸੀਂ?
ਅਸੀਂ ਭਾਜੀ ਚਾਨਚੱਕ ਤੋਂ।
ਅੱਛਾ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਭਾਜੀ, ਮੈਨੂੰ ਧੌਣ ਬਹੁਤ ਦੁਖਦੀ ਸੀ, ਸਰਵਾਈਕਲ ਸੀ।
ਅੱਛਾ ਅੱਛਾ।
ਤੇ ਮੈਂ 4-5 ਦਿਨ ਪਹਿਲਾਂ ਆਈ ਸੀ ਤੇ ਭਾਜੀ ਉਹਨਾਂ ਨੇ ਸਰਵਾਈਕਲ ਕੱਟਿਆ ਵਾ ਤੇ ਮੈਨੂੰ ਬਹੁਤ ਫਰਕ ਹੈ, ਠੀਕ ਆ ਮੈਂ।
ਕੋਈ ਦਵਾਈ ਵੀ ਦਿੱਤੀ ਨਾਲ ਇਹਨਾਂ?
ਨਹੀਂ, ਦਵਾਈ ਨਹੀਂ, ਇੱਕ ਸਿਰਫ ਪਾਊਚ ਹੀ ਦਿੱਤੇ ਪੀਣ ਵਾਸਤੇ, ਬਾਕੀ ਦਵਾਈ ਕੋਈ ਨਹੀਂ ਦਿੱਤੀ। ਤੇ ਹੁਣ ਆਹ ਚਾਚੀ ਜੀ ਸਾਡੀ ਸੀਗੀ, ਇਹਨਾਂ ਨੂੰ ਵੀ ਪ੍ਰੋਬਲਮ ਸਰਵਾਈਕਲ ਦੀ, ਇਹਨਾਂ ਨੂੰ ਲੈ ਕੇ ਆਏ ਹੁਣ।
ਇਹ ਅੱਜ ਪਹਿਲੇ ਦਿਨ ਆਏ?
ਹਾਂਜੀ, ਇਹ ਪਹਿਲੇ ਦਿਨ ਆਏ।
ਤੁਸੀਂ ਕਿੰਨਵੇਂ ਦਿਨ ਆਏ ਜੀ?
ਮੈਂ ਉੱਦਾਂ ਦੂਜੀ ਵਾਰੀ ਆਈ ਹਾਂ, ਪਰ ਪਹਿਲੇ ਵਾਰੀ ਹੀ ਠੀਕ ਹੋ ਗਈ।
ਅੱਛਾ ਅੱਛਾ, ਕੀ ਨਾਮ ਕੀ ਤੁਹਾਡਾ?
ਮਨਜੀਤ ਕੌਰ।
ਅੱਛਾ, ਕਿੱਥੋਂ ਆਏ ਤੁਸੀਂ?
ਚਾਨਚੱਕ ਤੋਂ।
ਕੀ ਪ੍ਰੋਬਲਮ ਕੀ ਤੁਹਾਨੂੰ?
ਮੇਰੇ ਪ੍ਰੋਬਲਮ ਤੇ ਇੱਕ ਤਾਂ ਸਰਵਾਈਕਲ ਸੀ ਬਹੁਤ ਜ਼ਿਆਦਾ, ਇੱਕ ਆਹ ਸੱਟਾਂ ਲੱਗਣ ਕਰਕੇ ਕਿ ਕੀ ਇਹਦਾ ਆ ਬਾਂਹ ਨਹੀਂ ਸੀ ਤਾਂਹ ਨੂੰ ਹੁੰਦੀ, ਨਾ ਠਾਹ ਨੂੰ ਨਾ ਪਿੱਛੇ ਨੂੰ, ਇਹਦੀ ਜ਼ਿਆਦਾ ਪ੍ਰੋਬਲਮ ਸੀ ਬਾਂਹ ਦੇ।
ਹੂੰ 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 ਹੂੰ।
ਹੁਣ ਬਾਂਹ ਤਾਂ ਹੁੰਦੀ ਪੁੱਛੋ।
ਉਹ ਵੀ ਇਹਨਾਂ ਨਾਲ ਕੀਤਾ ਤੇ ਥੋੜ੍ਹੀ ਜਿਹੀ ਹੁਣ।
ਹੁਣ ਅੱਜ ਤੁਸੀਂ ਆਏ, ਕਿਤੇ ਬਾਂਹ ਤਾਂ ਹੁੰਦੀ ਹੈ?
ਹਾਂਜੀ, ਹੋ ਗਈ, ਹੋ ਗਈ, ਹੋ ਗਈ।
ਅੱਛਾ ਅੱਛਾ।
ਇੱਦਾਂ ਹੀ ਨਹੀਂ ਸੀ ਹੁੰਦੀ, ਨਾ ਤਾਂਹ ਚੁਕਾਉਂਦੀ ਸੀ ਨਾ ਠਾਹ।
ਹੂੰ ਹੂੰ
ਹੁਣ ਬਿਲਕੁਲ ਇਸ ਵੇਲੇ ਤੇ ਸਹੀ ਆ।
ਹੂੰ ਹੂੰ।
ਅੱਗੇ ਦੇਖੋ ਮਹਾਰਾਜ ਦਾ।
ਕਿਸ ਤਰ੍ਹਾਂ ਇਲਾਜ ਕਰਦੇ ਤੁਸੀਂ?
ਸਹੀ ਹੋਣ ਦਿਆ ਅੱਜ ਤੋਂ, ਹੁਣ ਤਾਂ ਮੈਨੂੰ ਬਿਲਕੁਲ ਸਹੀ ਲੱਗਦਾ ਵੀ ਜਿੱਦਾਂ ਬਿਲਕੁਲ ਹੀ ਸਹੀ ਹੋ ਗਈ ਹੈ।
ਅੱਛਾ ਅੱਛਾ। ਹੁਣ ਕਿੱਦਣ ਆਉਣ ਨੂੰ ਕਿਹਾ ਤੁਹਾਨੂੰ ਉਹਨਾਂ ਨੇ?
10 ਦਿਨ ਬਾਅਦ।
ਠੀਕ ਹੈ।
ਹਾਂਜੀ, ਹੋ ਸਕਦਾ ਤਕਲੀਫ ਜ਼ਿਆਦਾ ਹੋਏ ਤਾਂ ਭਾਜੀ ਪਹਿਲਾਂ ਵੀ ਆ ਸਕਦੇ ਆ।
ਹਾਂ, ਨਹੀਂ, ਤਕਲੀਫ ਨਹੀਂ ਹੋਏਗੀ, ਵੈਸੇ ਚੈੱਕ ਕਰਨਾ 10 ਦਿਨਾਂ ਬਾਅਦ।
ਹਾਂ, ਠੀਕ ਹੈ, ਠੀਕ ਹੈ।
ਸੋ ਇਹ ਸਨ ਮਰੀਜ਼, ਇਹਨਾਂ ਨਾਲ ਗੱਲਬਾਤ ਕੀਤੀ ਅਸੀਂ ਤੇ ਇਹਨਾਂ ਨੇ ਕਿਹਾ ਵੀ ਇਸ ਪਹਿਲੇ ਦਿਨ ਆਏ ਨੇ ਤੇ ਬਹੁਤ ਆਰਾਮ ਲੱਗਦਾ। ਸੋ ਡਾਕਟਰ ਸਾਹਿਬ, ਕਿ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਹੋਰ ਦੇਖੋ ਜੀ, ਇੱਕ ਪੇਸ਼ੈਂਟ ਜਦੋਂ ਜ਼ਿਆਦਾ ਵਜ਼ਨ ਚੱਕਦਾ ਤੇ ਉਹਨਾਂ ਦੀ ਡਿਸਕ ਸਲਿੱਪ ਕਰ ਜਾਂਦੀ ਆ।
ਹੂੰ ਹੂੰ
ਡਿਸਕ ਸਲਿੱਪ ਕਰਨ ਦੇ ਨਾਲ ਉੱਥੋਂ ਵੀ ਨਾੜਾਂ ਜਿਹੜੀਆਂ ਨੇ ਸਾਈਡ ਨੂੰ ਜਾਂਦੀਆਂ ਨੇ ਤੇ ਸਾਈਡ ਤੋਂ ਹੋ ਕੇ ਫਿਰ ਪੈਰ ਤੱਕ ਜਾਂਦੀਆਂ ਨੇ, ਜਿਹਦੇ ਕਿ ਦਰਦ ਹੋਣੀ ਸ਼ੁਰੂ ਹੋ ਜਾਂਦੀ ਚੂਲਿਆਂ ਨੂੰ, ਔਰ ਉਹਨੂੰ ਰੀੜ੍ਹ ਦੀ ਦਰਦ ਵੀ ਕਿਹਾ ਜਾਂਦਾ ਵਾ।
ਹੂੰ
ਉਹ ਜੇ ਇੱਕ ਰੀੜ੍ਹ ਦੀ ਹੱਡੀ ਦੇ ਨਾਲ ਜਿਹੜੇ ਸਾਈਡਾਂ 'ਤੇ ਪਾਰਟਸ ਹੁੰਦੇ, ਉਹਨਾਂ ਦੇ ਨਾਲ ਨਾੜ ਦੱਬੀ ਜਾਂਦੀ ਆ ਔਰ ਖੂਨ ਦਾ ਵਹਾਅ ਜਿਹੜਾ ਬ੍ਰੇਕ ਲੱਗ ਕੇ ਚੱਲਣ ਲੱਗ ਪੈਂਦਾ ਵਾ, ਉਹਨੂੰ ਆਪਾਂ ਰੀੜ੍ਹ ਦੀ ਦਰਦ ਕਹਿੰਦੇ ਆ। ਸਲਿੱਪ ਡਿਸਕ ਦਾ ਵੀ ਬਿਲਕੁਲ ਗਰੰਟੀ ਦੇ ਨਾਲ ਇਲਾਜ ਆ, ਸਿਰਫ ਪਹਿਲੀ ਵਾਰੀ 'ਚ ਹੀ ਠੀਕ ਹੈ। ਇੱਕ ਵਾਰੀ ਚੈੱਕ ਕਰ ਲਈ, 10 ਦਿਨ ਬਾਅਦ ਬੁਲਾਇਆ ਜਾਂਦਾ ਵਾ, ਕਿਉਂਕਿ ਜਿਹਦੇ ਬਹੁਤ ਜ਼ਿਆਦਾ ਚਿਰ ਤੋਂ ਆ, ਉਹਨੂੰ ਤਾਂ 2-3 ਵਾਰੀ ਆਉਣਾ ਪਏਗਾ, ਔਰ ਜਿਹਨੂੰ 1-2 ਸਾਲ ਤੋਂ ਆ ਉਹ ਤਾਂ ਪਹਿਲੇ ਦਿਨ ਹੀ ਠੀਕ ਹੋ ਜਾਏਗਾ। ਉਹ ਇਹ ਜਿਹੜੀ ਡਿਸਕ ਆ, ਇਹ ਆਪਣੇ ਜ਼ਿਆਦਾਤਰ ਹੇਠਲੇ ਹਿੱਸੇ ਤੋਂ L4 ਜਾਂ L5 'ਤੇ ਜਾ ਕੇ ਪ੍ਰੋਬਲਮ ਆਉਂਦੀ ਹੈ।
ਹੂੰ ਹੂੰ।
ਉੱਥੋਂ ਫਿਰ ਨਾੜਾਂ ਦਬ ਹੋ ਜਾਂਦੀਆਂ ਤੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ।
ਸੋ ਆਪਾਂ ਗੱਲ ਕਰਦੇ ਹਾਂ ਵੀ ਇਹ ਰੀੜ੍ਹ ਦੀ ਦਰਦ ਤੁਸੀਂ ਦੱਸੀ ਆ, ਇਹ ਰੀੜ੍ਹ ਦੀ ਦਰਦ ਤੇ ਰੀੜ੍ਹ ਦੀ ਹੱਡੀ ਦੀ ਦਰਦ ਇਹ 'ਚ ਕਿੰਨਾ ਕੁ ਫਰਕ ਹੈਗਾ?
ਰੀੜ੍ਹ ਦੀ ਦਰਦ ਇੱਕ ਨਾੜਾਂ ਦਬ ਜਾਂਦੀਆਂ ਨੇ, ਉਹ ਦਰਦ ਇੱਕ ਅਲੱਗ ਚੀਜ਼ ਹੈ। ਤੇ ਡਿਸਕ ਜਿਹੜੀ ਆ, ਉਹਦੇ ਨਾਲ ਤਾਂ ਲੱਕ ਬੰਦੇ ਦਾ ਹਿਲਦਾ ਵੀ ਨਹੀਂ ਹੈ, ਕਿਉਂਕਿ ਡਿਸਕ ਦੱਬੀ ਗਈ ਤੇ ਉਹ ਬਿਲਕੁਲ ਹੀ ਝੁੱਕ ਕੇ ਹੀ ਰਹੇਗਾ, ਉਹਦੇ ਇਤਨੀ ਜ਼ਿਆਦਾ ਦਰਦ ਹੋਏਗੀ ਕਿ ਉਹਨੂੰ ਸਿੱਧਾ ਨਹੀਂ ਹੋਇਆ ਜਾਏਗਾ। ਤੇ ਰੀੜ੍ਹ ਦੀ ਦਰਦ ਜਿਹੜੀ ਆ, ਇੱਕ ਨਾੜਾਂ ਦੱਬੀਆਂ ਜਾਂਦੀਆਂ ਨੇ, ਨਾੜਾਂ ਦੱਬ ਕੇ ਤੇ ਪੈਰ ਤੱਕ ਜਦੋਂ ਉਹਦੀ ਸਟਾਪੇਜ ਹੋ ਕੇ ਬਲੱਡ ਚੱਲਦਾ ਵਾ, ਤਾਂ ਉਹਨੂੰ ਰੀੜ੍ਹ ਦੀ ਦਰਦ ਕਿਹਾ ਜਾਂਦਾ ਤੇ ਉਹ ਪੇਸ਼ੈਂਟ ਬਹੁਤ ਦੁਖੀ ਹੁੰਦਾ। ਤੇ ਇਹਦੇ ਨਾਲ ਹੀ ਇੱਕ ਸਾਈਟਿਕਾ ਪੇਨ ਆ, ਉਹ ਜਿਹੜਾ ਆਪਣਾ ਗੋਲਾ ਘੁੰਮਦਾ ਸਾਈਡ ਦੇ ਉੱਤੇ, ਚੂਲੇ ਦੇ ਉੱਤੇ, ਉਹਦੇ ਉੱਤੇ ਇੱਕ ਕਾਰਬਨ ਜੰਮ ਜਾਂਦੀ ਹੈ। ਉਹਦੇ ਪੂਰਾ ਕੈਲਸ਼ੀਅਮ ਚਿਕਨਾਹਟ ਦੀ ਨਾ ਵਜ੍ਹਾ ਕਾਰਨ ਤੇ ਉਹ ਬਿਲਕੁਲ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਕਿਉਂਕਿ ਉੱਥੇ ਕੈਲਰੀ ਵੱਧ ਜਾਂਦੀ ਆ। ਆਪਣਾ ਖਾਣ ਪੀਣ ਜਿਹੜਾ ਵਾ ਉਹ ਇਸ ਤਰ੍ਹਾਂ ਦਾ ਹੀ ਆ ਤੇ ਵਰਜਿਸ਼ ਵੀ ਹੈ ਨਹੀਂ ਆ ਸਰੀਰ ਦੇ ਵਿੱਚ। ਉਹਦੀ ਜਗ੍ਹਾ ਕੈਲਸ਼ੀਅਮ ਬਣਨ ਦੀ ਜਗ੍ਹਾ ਇੱਕ ਕੈਲਰੀ ਵੱਧ ਜਾਂਦੀ ਆ, ਉਹਦੇ ਨਾਲ ਸਾਈਟਿਕਾ ਦੀ ਪੇਨ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਨੂੰ ਆਪਾਂ ਚੂਲੇ ਦੀ ਦਰਦ ਕਹਿ ਦਿੰਦੇ ਆ।
ਸੋ ਡਾਕਟਰ ਸਾਹਿਬ, ਦੇਖਣ ਚ ਆਇਆ ਵੀ ਜਿਸ ਤਰ੍ਹਾਂ ਕਿ ਰਾਤ ਨੂੰ ਅਸੀਂ ਸੌਂਦੇ ਹਾਂ ਬੈੱਡ ਦੇ ਉੱਤੇ, ਸਵੇਰੇ ਉੱਠ ਕੇ ਜਿੱਦਾਂ ਲੱਕ 'ਚ ਦਰਦ ਰਹਿੰਦੀ ਹੈ, ਉਹਦਾ ਕੀ ਕਾਰਨ ਆ? ਉਹ ਕੀ ਦਰਦ ਕੀ ਹੁੰਦੀ ਹੈ?
ਲੱਕ ਦੇ ਵਿੱਚ ਦੇਖੋ ਜੀ, ਇੱਕ ਸਾਈਡ ਤੇ ਆਪਾਂ ਸੁੱਤੇ ਰਹਿੰਦੇ ਆ, ਹੱਡੀਆਂ ਦੇ ਵਿੱਚ ਆਪਣੇ ਪੂਰੀ ਚਿਕਨਾਹਟ ਹੈ ਨਹੀਂ ਆ, ਜੰਪ ਨਹੀਂ ਆਉਂਦਾ ਹੱਡੀ ਨੂੰ, ਉਹ ਆਪਾਂ ਇੱਕ ਪਾਸੇ ਪਏ ਰਹਿੰਦੇ ਆ ਤੇ ਹੱਡੀ ਹੌਲੀ ਹੌਲੀ ਉਹ ਖਿਸਕ ਕੇ ਸਾਈਡ ਨੂੰ ਹੋ ਜਾਂਦੀ ਆ ਤੇ ਉੱਥੇ ਦਰਦ ਸ਼ੁਰੂ ਹੋ ਜਾਂਦੀ ਆ, ਕਿਉਂਕਿ ਉਹ ਚਿਕਨਾਹਟ ਨਾ ਹੋਣ ਦੇ ਕਾਰਨ ਕੈਲਸ਼ੀਅਮ, ਵਿਟਾਮਿਨ ਡੀ, ਇਹਨਾਂ ਦੋਨਾਂ ਚੀਜ਼ਾਂ ਦੀ ਘਾਟ ਕਾਰਨ ਆਪਣੇ ਦਰਦਾਂ ਸ਼ੁਰੂ ਹੋ ਜਾਂਦੀਆਂ ਵਾ। ਕਈਆਂ ਨੂੰ ਤੇ ਆਪਣਾ ਯੂਰਿਕ ਐਸਿਡ ਤੇ ਗਠੀਆ ਵੀ ਆ, ਉਹ ਇੱਕ ਅਲੱਗ ਚੀਜ਼ ਆ। ਜਿਹੜੀ ਇਹ ਚੀਜ਼ ਆ, ਇਹ ਅਲੱਗ ਚੀਜ਼ ਆ, ਕਿਉਂਕਿ ਇਹ ਕੈਲਸ਼ੀਅਮ ਆ, ਚਿਕਨਾਹਟ ਆ, ਜਿਹੜੀ ਕਿ ਜੋੜਾਂ ਨੂੰ ਪੂਰਾ ਜੰਪ ਨਹੀਂ ਲੈਣ ਦਿੰਦੀ ਤੇ ਸਹੀ ਤਰੀਕੇ ਨਾਲ ਨਹੀਂ ਚੱਲਦਾ।
ਤੇ ਜਿਹੜੀਆਂ ਡਾਕਟਰ ਸਾਹਿਬ ਤੁਸੀਂ ਅੱਜ ਦੱਸਿਆ ਵੀ ਸਰਵਾਈਕਲ, ਡਿਸਕ, ਸੋ ਇਹ ਜਿਹੜਾ ਗੋਡਿਆਂ ਦੀ ਦਰਦ ਆ, ਇਹ ਤੇ ਖਾਣ ਪੀਣ ਕਿਸ ਤਰ੍ਹਾਂ ਅਸਰ ਪਾਉਂਦਾ ਹੈ? ਗੋਡਿਆਂ ਦੀ ਦਰਦ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ, ਜਿੱਦਾਂ ਕਿ ਕਹਿੰਦੇ ਗਰੀਸ ਮੁੱਕ ਗਈ?
ਦੇਖੋ ਜੀ, ਉਮਰ ਦੇ ਲਿਹਾਜ਼ ਦੇ ਨਾਲ ਹੌਲੀ ਹੌਲੀ ਬੰਦੇ ਦਾ ਕੈਲਸ਼ੀਅਮ ਘਟਦਾ ਜਾਂਦਾ ਵਾ। ਔਰ ਜ਼ਿਆਦਾਤਰ 50 ਸਾਲ ਤੋਂ ਉੱਪਰ ਹੀ ਆ ਰਹੇ ਆ ਗੋਡਿਆਂ ਦੀ ਦਰਦ ਵਾਲੇ, ਕਿਉਂਕਿ ਉਹਨਾਂ ਦੀ ਚਿਕਨਾਹਟ ਹੈ ਨਹੀਂ ਆ ਹੱਡੀਆਂ ਦੇ ਵਿੱਚ। ਉਹ ਹੱਡੀ ਨਾਲ ਹੱਡੀ ਘਸਣੀ, ਜਿਵੇਂ ਡਾਕਟਰ ਕਹਿੰਦੇ ਤੁਹਾਡਾ ਆਪਰੇਸ਼ਨ ਕਰਨਾ ਪਏਗਾ, ਹੱਡੀ ਘਸਣ ਲੱਗ ਗਈ ਆ ਵਗੈਰਾ ਵਗੈਰਾ। ਇਹ ਜਿਹੜੀ ਹੱਡੀ ਘਸ ਰਹੀ ਆ, ਇਹਦੇ ਵਿੱਚ ਵੀ ਚਿਕਨਾਹਟ ਹੈ ਨਹੀਂ ਗੀ। ਇਹਦਾ ਵੀ ਅਸੀਂ ਇੱਕ ਆਧੁਨਿਕ ਤਰੀਕੇ ਨਾਲ ਇਲਾਜ ਕਰਦੇ ਹਾਂ, ਜਿਹਦੇ ਨਾਲ ਉੱਥੇ ਚਿਕਨਾਹਟ ਆ ਜਾਏਗੀ। 1.5-2 ਘੰਟੇ ਬਾਅਦ ਹੀ ਆਦਮੀ ਜਿਹੜਾ ਲੰਗੜਾ ਕੇ ਆਉਂਦਾ, ਉਹ ਸਹੀ ਤਰੀਕੇ ਨਾਲ ਚੱਲਣ ਲੱਗ ਜਾਏਗਾ। ਇਹ ਗੋਡਿਆਂ ਦਾ ਵੀ ਬਹੁਤ ਹੀ ਵਧੀਆ ਇਲਾਜ ਆ। ਇਹਨੂੰ ਬਸ ਚਿਕਨਾਹਟ ਦੀ ਲੋੜ ਹੁੰਦੀ ਆ। ਬਾਕੀ ਉਮਰ ਜਦੋਂ 50 ਤੋਂ ਟੱਪਦੀ ਤੇ ਇਹਦੀ ਪ੍ਰੋਬਲਮ ਆਉਂਦੀ ਆ।
ਇਹ ਗੋਡਿਆਂ ਦੇ ਘਸਣ ਦਾ ਕਾਰਨ ਕੀ ਤੁਸੀਂ ਇੱਥੇ ਮੰਨਦੇ ਹੋ?
ਗੋਡਿਆਂ ਦਾ ਘਸਣ ਦਾ ਕਾਰਨ ਇਹੀ ਹੈ ਕਿ ਉਹਦੇ ਵਿੱਚ ਚਿਕਨਾਹਟ ਹੈ ਨਹੀਂ।
ਜਿਹਨੂੰ ਆਪਾਂ ਪੰਜਾਬੀ 'ਚ ਗਰੀਸ ਕਹਿ ਦਿੰਦੇ ਆ। ਚਿਕਨਾਹਟ ਹੈ ਨਹੀਂ ਆ ਤੇ ਹੱਡੀ ਜੰਪ ਨਹੀਂ ਲੈਂਦੀ ਤੇ ਹੱਡੀ ਨਾਲ ਹੱਡੀ ਘਸਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਗੋਡਿਆਂ ਦੇ ਵਿੱਚ ਚਿਕਨਾਹਟ ਨਹੀਂ ਹੈਗੀ ਤਾਂ ਉਹ ਦਰਦ ਵੀ ਕਰੂਗਾ। ਨੰਬਰ 2 ਯੂਰਿਕ ਐਸਿਡ ਵੀ ਹੋ ਸਕਦਾ ਵਾ, ਨੰਬਰ 3 ਗਠੀਆ ਵੀ ਹੋ ਸਕਦਾ ਵਾ। ਲੇਕਿਨ ਜਿਹਨੂੰ ਉਹਨਾਂ ਚੀਜ਼ਾਂ ਦੋਨਾਂ ਦੀ ਪ੍ਰੋਬਲਮ ਨਹੀਂ ਆ, ਉਹਨਾਂ ਨੂੰ ਕੈਲਸ਼ੀਅਮ ਦੀ ਔਰ ਵਿਟਾਮਿਨ ਡੀ ਦੀ ਕਮੀ ਹੁੰਦੀ ਹੈ। ਉਹ ਉਸੇ ਟਾਈਮ ਹੀ ਅਸੀਂ ਲੰਗੜਾ ਕੇ ਆਉਂਦੇ ਨੂੰ 1.5-2 ਘੰਟੇ ਬਾਅਦ ਬਿਲਕੁਲ ਸਹੀ ਤੁਰਦਾ ਕਰ ਦਿਆਂਗੇ। ਬਿਲਕੁਲ ਹੀ ਵਧੀਆ ਇਲਾਜ ਆ ਇਹਦਾ ਵੀ। ਕੋਈ ਬੰਦੇ ਨੂੰ ਦਵਾਈਆਂ ਨਹੀਂ ਦਿੱਤੀਆਂ ਜਾਂਦੀਆਂ, ਸਿਰਫ ਇੱਕ ਚਿਕਨਾਹਟ ਵਾਲਾ ਪਾਊਡਰ, ਉਹ ਵੀ ਮੈਂ ਲਿਖ ਕੇ ਦਿੰਦਾ ਵਾ, ਮੈਂ ਕੋਲੋਂ ਕੋਈ ਦਵਾਈ ਨਹੀਂ ਦਿੰਦਾ। ਪ੍ਰੈਕਟੀਕਲ ਨਾਲ ਹੀ ਇਹ ਸਾਰਾ ਕੁਝ ਠੀਕ ਹੋ ਜਾਂਦਾ ਵਾ।
ਇਹ ਕਿਸ ਤਰ੍ਹਾਂ ਦੀ ਜਿਹੜੀ ਹੈ ਐਕਸਰਸਾਈਜ਼ ਤੁਸੀਂ ਉਹਨਾਂ ਨੂੰ ਕਰਾਉਂਦੇ ਜਾਂ ਤੁਸੀਂ ਉਹਨਾਂ ਨੂੰ ਕਹਿਣ ਨੂੰ ਕਹਿੰਦੇ ਹੋ?
ਦੇਖੋ ਜੀ, ਜਿਹੜੇ ਸਰਵਾਈਕਲ ਵਾਲੇ ਆ ਉਹਨਾਂ ਦੀ ਐਕਸਰਸਾਈਜ਼ ਅਲੱਗ ਆ, ਡਿਸਕ ਵਾਲੇ ਦੀ ਅਲੱਗ ਆ, ਰੀਹ ਦੀ ਦਰਦ ਵਾਲੇ ਦੀ ਅਲੱਗ ਆ ਔਰ ਸਾਈਟਿਕਾ ਦੀ ਅਲੱਗ ਆ। ਇਹਨਾਂ ਸਾਰੇ ਪੇਸ਼ੈਂਟਾਂ ਦੀ ਅਲੱਗ-ਅਲੱਗ ਹੈਗੀ ਆ ਐਕਸਰਸਾਈਜ਼ ਔਰ ਬਿਲਕੁਲ ਹੀ ਇਹ ਸਹੀ ਹੋ ਜਾਂਦੇ ਆ ਥੋੜ੍ਹੇ ਦਿਨਾਂ ਦੇ ਵਿੱਚ ਹੀ, 10 ਦਿਨ ਦੇ ਵਿੱਚ ਬਿਲਕੁਲ ਸਹੀ ਤਰੀਕੇ ਨਾਲ ਚੱਲਣ ਲੱਗ ਜਾਂਦੇ ਆ। ਡਿਸਕ ਤੇ ਪਹਿਲੇ ਦਿਨ ਤੋਂ ਸਹੀ ਆ, ਸਰਵਾਈਕਲ ਵੀ ਪਹਿਲੇ ਦਿਨ ਤੋਂ ਸਹੀ ਆ। ਰੀਹ ਦੀ ਦਰਦ ਜਿਹੜੀਆਂ ਨਾੜਾਂ ਦਬ ਜਾਂਦੀਆਂ, ਉਹਨਾਂ ਦੋ ਕੁ ਵਾਰੀ ਦਾ ਆਉਣਾ ਪੈਂਦਾ ਵਾ। ਜਿਹੜੀ ਸਾਈਟਿਕਾ ਵਾ, ਇਹਦਾ ਵੀ ਦੋ ਤਿੰਨ ਵਾਰੀ ਦਾ ਸਿਸਟਮ ਹੁੰਦਾ ਵਾ। ਗੋਡਿਆਂ ਵਾਲੇ ਨੂੰ ਵੀ ਥੋੜ੍ਹਾ ਦੋ ਤਿੰਨ ਵਾਰੀ ਦਾ ਆਉਣਾ ਪੈ ਜਾਂਦਾ।
ਜਿੱਦਾਂ ਹੁਣ ਅੱਗੇ ਮੌਸਮ ਜਿਹੜਾ ਬਦਲ ਰਿਹਾ, ਇਹਦਾ ਕੀ ਅਸਰ ਪੈਂਦਾ ਜੋੜਾਂ ਦੇ ਦਰਦ ਤੇ?
ਦੇਖੋ ਜੀ, ਹੁਣ ਮੌਸਮ ਸਿਖਰਾਂ ਤੇ ਆ ਠੰਡ ਦਾ, ਤੇ ਠੰਡ ਹੁਣ ਜਾ ਰਹੀ ਹੈ, ਮੌਸਮ ਗਰਮੀ ਆ ਰਹੀ ਹੈ। ਇਹਦੇ ਨਾਲ ਵੀ ਬੰਦੇ ਨੂੰ ਹਵਾ ਹੁਵਾ ਤੇ ਪੈ ਜਾਂਦੀ ਹੈ, ਉਹਦੇ ਕਰਕੇ ਵੀ ਪ੍ਰੋਬਲਮ ਆ ਜਾਂਦੀ ਹੈ। ਇਹਨਾਂ ਦਿਨਾਂ ਦੇ ਵਿੱਚ ਵਾਇਬਾਦੀ ਚੀਜ਼ਾਂ ਜ਼ਿਆਦਾ ਖਾਧੀਆਂ ਜਾਂਦੀਆਂ ਜਾਂ ਬਜ਼ਾਰੀ ਫਾਸਟ ਫੂਡ ਲਿਆ ਜਾਂਦਾ ਵਾ, ਉਹਦੇ ਨਾਲ ਜੋੜਾਂ ਦੇ ਵਿੱਚ ਕੈਲਸ਼ੀਅਮ ਨਹੀਂ ਬਣਦਾ ਤੇ ਉਹ ਕਰਕੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਆਪਣੇ ਖਾਣ ਪਾਣ ਵੱਲ ਬਹੁਤਾ ਧਿਆਨ ਦੇਣਾ ਚਾਹੀਦਾ ਵਾ। ਇਸ ਕਰਕੇ ਵਰਜਿਸ਼ ਵੀ ਜ਼ਰੂਰੀ ਹੈ ਤੇ ਚਿਕਨਾਹਟ ਆਪਣੇ ਆਪ ਬਣਦੀ ਰਹਿੰਦੀ। ਜਦੋਂ ਆਪਾਂ ਖਾ ਕੇ ਵਰਜਿਸ਼ ਨਹੀਂ ਕਰਦੇ ਤੇ ਸਰੀਰ ਦੇ ਅੰਦਰ ਕੈਲਰੀ ਟ੍ਰੈਪ ਵੱਜ ਜਾਂਦੀ ਆ, ਉਹ ਜਿਹੜੀ ਕੈਲਰੀ ਆ ਉਹ ਜੋੜਾਂ 'ਚ ਚੱਲ ਜਾਂਦੀ ਤਾਂ ਆਪਣੇ ਦਰਦ ਸ਼ੁਰੂ ਹੋ ਜਾਂਦਾ।
ਕਿਸ ਤਰ੍ਹਾਂ ਦਾ ਮਰੀਜ਼ ਨੂੰ ਖਾਣ ਪੀਣ ਦਾ ਜਿਹੜਾ ਆਹ ਦਿਨਾਂ 'ਚ ਪਰਹੇਜ਼ ਕਰਨਾ ਪਊਗਾ?
ਦੇਖੋ ਜੀ, ਇਹਨਾਂ ਦਿਨਾਂ 'ਚ ਬਾਏ ਚੀਜ਼ਾਂ ਜਿਹੜੀਆਂ, ਉਹਨਾਂ ਦਾ ਜ਼ਿਆਦਾ, ਤਲੀਆਂ ਚੀਜ਼ਾਂ ਤੇ ਬਾਏ ਚੀਜ਼ਾਂ, ਇਹਨਾਂ ਦੇ ਨਾਲ ਪ੍ਰੋਬਲਮ ਆਉਂਦੀ। ਤਲੀਆਂ ਚੀਜ਼ਾਂ ਖਾਣ ਨਾਲ ਕੋਲੈਸਟਰੋਲ ਵੱਧ ਜਾਏਗਾ ਔਰ ਜਿਹੜੀਆਂ ਦੂਸਰੀਆਂ ਮੈਂ ਬਾਏ ਚੀਜ਼ਾਂ ਖਾਣਾ, ਉਹਦੇ ਨਾਲ ਦਰਦਾਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ। ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ। ਹਰਜੀਤ ਸਿੰਘ ਜੀ, ਆਪਣਾ ਐਡਰੈਸ ਕੀ ਹੈਗਾ?
ਦੇਖੋ ਜੀ, ਮੇਰਾ ਐਡਰੈਸ ਆ ਵਿਲੇਜ ਬੇਗੋਵਾਲ, ਤਹਿਸੀਲ ਭੁਲੱਥ, ਡਿਸਟ੍ਰਿਕਟ ਕਪੂਰਥਲਾ, ਪੰਜਾਬ। ਤੁਸੀਂ ਬੇਗੋਵਾਲ ਆਣ ਕੇ ਮੈਨੂੰ ਫੋਨ ਲਾ ਲਓ ਜਾਂ ਮੇਨ ਬਾਜ਼ਾਰ ਦੇ ਵਿੱਚ ਗੁਰੂ ਤੇਗ ਬਹਾਦਰ ਕਲੀਨਿਕ ਆ, ਹਰ ਰੋਜ਼ ਖੁੱਲ੍ਹਦਾ ਵਾ ਸਵੇਰੇ 10 ਵਜੇ ਤੋਂ ਸ਼ਾਮ ਦੇ 7 ਵਜੇ ਤੱਕ, ਸਿਰਫ ਸੰਡੇ 'ਚ ਕਲੋਜ਼ ਹੁੰਦਾ ਵਾ। ਬਿਲਕੁਲ ਆਪਣੇ ਆ ਕੇ ਤੁਸੀਂ ਪੁੱਛ ਸਕਦੇ ਹੋ, ਹਰੇਕ ਨੂੰ ਇੱਥੇ ਸਾਰਿਆਂ ਨੂੰ ਹੀ ਪਤਾ ਵਾ।
ਸੋ ਇਹ ਸਨ ਡਾਕਟਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਬਦਲਦੇ ਮੌਸਮ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਜੋੜਾਂ ਦੇ ਦਰਦ ਨੇ ਉਹ ਠੀਕ ਕਰਦੇ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਅਸੀਂ ਫਿਰ ਤੁਹਾਡੇ ਨਾਲ ਇੱਕ ਨਵੀਂ ਵਿਸ਼ੇ ਤੇ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।